ਬਾਲੀਵੁੱਡ ਅਦਾਕਾਰ ਸਲਮਾਨ ਖਾਨ ਇੱਕ ਵਾਰ ਫਿਰ ਕਾਨੂੰਨੀ ਮੁਸੀਬਤ ਵਿੱਚ ਫਸੇ ਨਜ਼ਰ ਆ ਰਹੇ ਨੇ। ਸਿਕੰਦਰ ਅਦਾਕਾਰ ਵਿਰੁੱਧ ਕੋਟਾ ਦੀ ਖਪਤਕਾਰ ਅਦਾਲਤ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਅਤੇ ਰਾਜਸਥਾਨ ਹਾਈ ਕੋਰਟ ਦੇ ਵਕੀਲ ਨੇ ਜਿਹੜਾ ਅਦਾਕਾਰ ਅਤੇ ਬ੍ਰਾਂਡ ਵਿਰੁੱਧ ਖਪਤਕਾਰ ਅਦਾਲਤ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਦਰਅਸਲ ਸਲਮਾਨ ਖਾਨ ਪਾਨ ਮਸਾਲਾ ਦੇ ਬ੍ਰਾਂਡ ਐਂਬੈਸਡਰ ਨੇ। ਸ਼ਿਕਾਇਤ ਵਿੱਚ ਕਿਹਾ ਗਿਆ ਹੈ, ਪਾਨ ਮਸਾਲਾ ਦੇ ਇਸ਼ਤਿਹਾਰ ਰਾਹੀਂ ਖਪਤਕਾਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਖਾਨ ਨੂੰ ਕੋਟਾ ਦੇ ਇੱਕ ਖਪਤਕਾਰ ਤੋਂ ਝੂਠੇ ਬ੍ਰਾਂਡ ਇਸ਼ਤਿਹਾਰ ਲਈ ਨੋਟਿਸ ਮਿਲਿਆ ਹੈ। ਸੋ ਕੋਟਾ ਖਪਤਕਾਰ ਅਦਾਲਤ ਨੂੰ ਦਿੱਤੀ ਸ਼ਿਕਾਇਤ ਵਿੱਚ ਉਸਨੇ ਦਾਅਵਾ ਕੀਤਾ ਹੈ, ਪਾਨ ਮਸਾਲਾ ਬਣਾਉਣ ਵਾਲੀ ਕੰਪਨੀ ਅਤੇ ਇਸ ਦੇ ਬ੍ਰਾਂਡ ਐਂਬੈਸਡਰ ਅਦਾਕਾਰ ਸਲਮਾਨ ਖਾਨ ਗੁੰਮਰਾਹਕੁੰਨ ਤਰੀਕੇ ਨਾਲ ਉਤਪਾਦ ਨੂੰ ਇਲਾਇਚੀ ਤੇ ਕੇਸਰ ਵਾਲੇ ਵਜੋਂ ਇਸ਼ਤਿਹਾਰ ਦੇ ਰਹੇ ਨੇ। ਪਟੀਸ਼ਨਕਰਤਾ ਨੇ ਕਿਹਾ, ਇਹ ਦਾਅਵੇ ਸੱਚ ਨਹੀਂ ਹੋ ਸਕਦੇ ਕਿਉਂਕਿ ਕੇਸਰ, ਜਿਹਦੀ ਕੀਮਤ ਲਗਭਗ ਚਾਰ ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਹੈ, ਪੰਜ ਰੁਪਏ ਦੇ ਉਤਪਾਦ ਵਿੱਚ ਨਹੀਂ ਵਰਤਿਆ ਜਾਵੇਗਾ। ਸ਼ਿਕਾਇਤ ਵਿੱਚ ਇਹ ਵੀ ਕਿਹਾ ਗਿਆ, ਅਜਿਹੇ ਦਾਅਵੇ ਨੌਜਵਾਨਾਂ ਨੂੰ ਪਾਨ ਮਸਾਲਾ ਖਾਣ ਲਈ ਉਤਸ਼ਾਹਿਤ ਕਰਦੇ ਨੇ, ਜੋ ਕਿ ਮੂੰਹ ਦੇ ਕੈਂਸਰ ਦਾ ਵੱਡਾ ਕਾਰਨ ਹੈ। Bureau report, Ludhiana live. Bollywood ਅਦਾਕਾਰ ਸਲਮਾਨ ਖਾਨ ਇੱਕ ਵਾਰ ਫਿਰ ਕਾਨੂੰਨੀ ਮੁਸੀਬਤ ਵਿੱਚ ਫਸੇ ਨਜ਼ਰ ਆ ਰਹੇ ਨੇ। ਸਿਕੰਦਰ ਅਦਾਕਾਰ ਵਿਰੁੱਧ ਕੋਟਾ ਦੀ ਖਪਤਕਾਰ ਅਦਾਲਤ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਅਤੇ ਰਾਜਸਥਾਨ ਹਾਈ ਕੋਰਟ ਦੇ ਵਕੀਲ ਨੇ ਜਿਹੜਾ ਅਦਾਕਾਰ ਅਤੇ ਬ੍ਰਾਂਡ ਵਿਰੁੱਧ ਖਪਤਕਾਰ ਅਦਾਲਤ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਦਰਅਸਲ ਸਲਮਾਨ ਖਾਨ ਪਾਨ ਮਸਾਲਾ ਦੇ ਬ੍ਰਾਂਡ ਐਂਬੈਸਡਰ ਨੇ। ਸ਼ਿਕਾਇਤ ਵਿੱਚ ਕਿਹਾ ਗਿਆ, ਪਾਨ ਮਸਾਲਾ ਦੇ ਇਸ਼ਤਿਹਾਰ ਰਾਹੀਂ ਖਪਤਕਾਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਖਾਨ ਨੂੰ ਕੋਟਾ ਦੇ ਇੱਕ ਖਪਤਕਾਰ ਤੋਂ ਝੂਠੇ ਬ੍ਰਾਂਡ ਇਸ਼ਤਿਹਾਰ ਲਈ ਨੋਟਿਸ ਮਿਲਿਆ ਹੈ। ਸੋ ਕੋਟਾ ਖਪਤਕਾਰ ਅਦਾਲਤ ਨੂੰ ਦਿੱਤੀ ਸ਼ਿਕਾਇਤ ਵਿੱਚ ਉਸਨੇ ਦਾਅਵਾ ਕੀਤਾ ਹੈ, ਪਾਨ ਮਸਾਲਾ ਬਣਾਉਣ ਵਾਲੀ ਕੰਪਨੀ ਅਤੇ ਇਸ ਦੇ ਬ੍ਰਾਂਡ ਐਂਬੈਸਡਰ ਅਦਾਕਾਰ ਸਲਮਾਨ ਖਾਨ ਗੁੰਮਰਾਹਕੁੰਨ ਤਰੀਕੇ ਨਾਲ ਉਤਪਾਦ ਨੂੰ ਇਲਾਇਚੀ ਤੇ ਕੇਸਰ ਵਾਲੇ ਵਜੋਂ ਇਸ਼ਤਿਹਾਰ ਦੇ ਰਹੇ ਨੇ। ਪਟੀਸ਼ਨਕਰਤਾ ਨੇ ਕਿਹਾ, ਇਹ ਦਾਅਵੇ ਸੱਚ ਨਹੀਂ ਹੋ ਸਕਦੇ ਕਿਉਂਕਿ ਕੇਸਰ, ਜਿਹਦੀ ਕੀਮਤ ਲਗਭਗ ਚਾਰ ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਹੈ, ਪੰਜ ਰੁਪਏ ਦੇ ਉਤਪਾਦ ਵਿੱਚ ਨਹੀਂ ਵਰਤਿਆ ਜਾਵੇਗਾ। ਸ਼ਿਕਾਇਤ ਵਿੱਚ ਇਹ ਵੀ ਕਿਹਾ ਗਿਆ, ਅਜਿਹੇ ਦਾਅਵੇ ਨੌਜਵਾਨਾਂ ਨੂੰ ਪਾਨ ਮਸਾਲਾ ਖਾਣ ਲਈ ਉਤਸ਼ਾਹਿਤ ਕਰਦੇ ਨੇ, ਜੋ ਕਿ ਮੂੰਹ ਦੇ ਕੈਂਸਰ ਦਾ ਵੱਡਾ ਕਾਰਨ ਹੈ। Bureau report, Ludhiana live. Bollywood ਅਦਾਕਾਰ ਸਲਮਾਨ ਖਾਨ ਇੱਕ ਵਾਰ ਫਿਰ ਕਾਨੂੰਨੀ ਮੁਸੀਬਤ ਵਿੱਚ ਫਸੇ ਨਜ਼ਰ ਆ ਰਹੇ ਨੇ। ਸਿਕੰਦਰ ਅਦਾਕਾਰ ਵਿਰੁੱਧ ਕੋਟਾ ਦੀ ਖਪਤਕਾਰ ਅਦਾਲਤ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਅਤੇ ਰਾਜਸਥਾਨ ਹਾਈ ਕੋਰਟ ਦੇ ਵਕੀਲ ਨੇ ਜਿਹੜਾ ਅਦਾਕਾਰ ਅਤੇ ਬ੍ਰਾਂਡ ਵਿਰੁੱਧ ਖਪਤਕਾਰ ਅਦਾਲਤ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਦਰਅਸਲ ਸਲਮਾਨ ਖਾਨ ਪਾਨ ਮਸਾਲਾ ਦੇ ਬ੍ਰਾਂਡ ਐਂਬੈਸਡਰ ਨੇ। ਸ਼ਿਕਾਇਤ ਵਿੱਚ ਕਿਹਾ ਗਿਆ, ਪਾਨ ਮਸਾਲਾ ਦੇ ਇਸ਼ਤਿਹਾਰ ਰਾਹੀਂ ਖਪਤਕਾਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਖਾਨ ਨੂੰ ਕੋਟਾ ਦੇ ਇੱਕ ਖਪਤਕਾਰ ਤੋਂ ਝੂਠੇ ਬ੍ਰਾਂਡ ਇਸ਼ਤਿਹਾਰ ਲਈ ਨੋਟਿਸ ਮਿਲਿਆ ਹੈ। ਸੋ ਕੋਟਾ ਖਪਤਕਾਰ ਅਦਾਲਤ ਨੂੰ ਦਿੱਤੀ ਸ਼ਿਕਾਇਤ ਵਿੱਚ ਉਸਨੇ ਦਾਅਵਾ ਕੀਤਾ ਹੈ, ਪਾਨ ਮਸਾਲਾ ਬਣਾਉਣ ਵਾਲੀ ਕੰਪਨੀ ਅਤੇ ਇਸ ਦੇ ਬ੍ਰਾਂਡ ਐਂਬੈਸਡਰ ਅਦਾਕਾਰ ਸਲਮਾਨ ਖਾਨ ਗੁੰਮਰਾਹਕੁੰਨ ਤਰੀਕੇ ਨਾਲ ਉਤਪਾਦ ਨੂੰ ਇਲਾਇਚੀ ਤੇ ਕੇਸਰ ਵਾਲੇ ਵਜੋਂ ਇਸ਼ਤਿਹਾਰ ਦੇ ਰਹੇ ਨੇ। ਪਟੀਸ਼ਨਕਰਤਾ ਨੇ ਕਿਹਾ, ਇਹ ਦਾਅਵੇ ਸੱਚ ਨਹੀਂ ਹੋ ਸਕਦੇ ਕਿਉਂਕਿ ਕੇਸਰ, ਜਿਹਦੀ ਕੀਮਤ ਲਗਭਗ ਚਾਰ ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਹੈ, ਪੰਜ ਰੁਪਏ ਦੇ ਉਤਪਾਦ ਵਿੱਚ ਨਹੀਂ ਵਰਤਿਆ ਜਾਵੇਗਾ। ਸ਼ਿਕਾਇਤ ਵਿੱਚ ਇਹ ਵੀ ਕਿਹਾ ਗਿਆ, ਅਜਿਹੇ ਦਾਅਵੇ ਨੌਜਵਾਨਾਂ ਨੂੰ ਪਾਨ ਮਸਾਲਾ ਖਾਣ ਲਈ ਉਤਸ਼ਾਹਿਤ ਕਰਦੇ ਨੇ, ਜੋ ਕਿ ਮੂੰਹ ਦੇ ਕੈਂਸਰ ਦਾ ਵੱਡਾ ਕਾਰਨ ਹੈ। Bureau report, Ludhiana live.